ਇੰਨੀ ਕੀ ਲੱਗ ਗਈ ਕਿ ਹਾਰ ਦਾ ਦੁੱਖ ਇੰਨਾ ਲੱਗ ਗਿਆ ਵੀ ਹੁਣ ਆਪਣੇ ਹੀ ਮੰਤਰੀ ਦੇ ਖਿਲਾਫ ਬੋਲਣ ਲੱਗ ਗਏ ਨੇ। ਤਾਂ ਰਿੰਦਰ ਸਿੰਘ ਜੀ, ਤੁਹਾਡਾ ਸਵਾਗਤ ਹੈ ਸਰ ਸ਼ਾਮ ਦੇ ਪ੍ਰੋਗਰਾਮ 'ਚ।
ਧੰਨਵਾਦ ਜੀ, ਧੰਨਵਾਦ।
ਰਿੰਦਰ ਸਿੰਘ ਜੀ, ਭਾਰਤ ਭੂਸ਼ਣ ਆਸ਼ੂ ਕਹਿ ਰਹੇ ਨੇ ਵੀ ਚਾਰ ਉਮੀਦਵਾਰ ਨੇ ਸਾਡੇ, ਪਹਿਲਾ ਨਾਮ ਹੈ ਰਾਜਾ ਵੜਿੰਗ ਦਾ ਤੇ ਦੂਜਾ ਦੋਨੋਂ ਬਾਜਵੇ ਲਾ ਲਓ, ਸੁਖਜਿੰਦਰ ਸੁਖਜਿੰਦਰ ਰੰਧਾਵਾ ਸੌਰੀ ਤੇ ਬਾਜਵਾ ਸਾਹਿਬ, ਤੇ ਇੱਕ ਉਹਨਾਂ ਦਾ ਨਾਮ ਦਿੱਤਾ ਹੈ ਸਿਮਰਨਜੀਤ ਬੈਂਸ ਭਰਾਵਾਂ ਦਾ, ਤੇ ਪ੍ਰਧਾਨ ਜਿਹੜੇ ਹੈਗੇ ਨੇ ਕਾਂਗਰਸ ਦੇ ਪੰਜਾਬ ਦੇ ਰਾਜਾ ਵੜਿੰਗ ਉਹਨਾਂ ਦਾ। ਕਹਿੰਦੇ ਵੀ ਇਹ ਚਾਰੋਂ ਬੰਦੇ ਯਾਨੀ ਕਿ ਆਪਣੇ ਆਪ ਨੂੰ ਮੁੱਖ ਮੰਤਰੀ ਦੀ ਦੌੜ ਵਿੱਚ ਸ਼ਾਮਲ ਕਰਨਾ ਚਾਹੁੰਦੇ ਨੇ। ਹੈਲੋ,
ਹਾਂਜੀ, ਠੀਕ ਹੈ।
ਹਾਂਜੀ
ਮਤਲਬ ਕਹਿਣ ਦਾ ਭਾਵ ਇਹ ਹੈ ਵੀ ਜਿਹੜਾ ਉਹਨਾਂ ਨੇ ਇਹ ਬਿਆਨ ਦਿੱਤਾ ਹੈ, ਇਹ ਉਹਨਾਂ ਨੇ ਆਪਦੇ ਹਿਰਦੇ ਚੋਂ ਇੱਕ ਦੁੱਖ ਪ੍ਰਗਟ ਕੀਤਾ ਕਾਂਗਰਸ ਦੇ ਪ੍ਰਤੀ, ਕਿਉਂਕਿ ਉਹਨਾਂ ਨੇ ਕੋਈ ਗੱਲ ਗਲਤ ਨਹੀਂ ਕਹੀ ਹੈ।
ਹਾਂਜੀ ਜੀ ਜੀ।
ਕਿਉਂਕਿ ਜਿਹੜੇ ਇਹ ਕਾਫੀ ਬੰਦੇ, ਕੁੱਲ ਕੋਈ ਤਿੰਨ ਬੰਦੇ ਜਾਂ ਚਾਰ ਬੰਦੇ ਹਨ, ਕਾਫੀ ਬੰਦੇ ਨੇ ਜਿਹੜੇ ਮਤਲਬ ਕਾਂਗਰਸ ਦੇ ਵਿੱਚ ਸੀਐਮ ਦੀ ਦਾਅਵੇਦਾਰੀ ਪੇਸ਼ ਕਰਨ ਨੂੰ ਫਿਰਦੇ ਨੇ, ਜਿਹੜਾ ਮਤਲਬ ਕਾਂਗਰਸ ਕਾਂਗਰਸ ਵਾਸਤੇ ਦੋ ਹਜ਼ਾਰ ਸਤਾਈ ਦੀਆਂ ਇਲੈਕਸ਼ਨਾਂ 'ਚ ਖਤਰੇ ਦੀ ਘੰਟੀ ਹੈ।
ਡਾਕਟਰ ਸਾਹਿਬ, ਬੈਂਸ ਬਾਰੇ ਬੜਾ ਵੱਡਾ ਬਿਆਨ ਦੇ ਗਏ ਨੇ, ਕਹਿੰਦੇ ਵੀ ਬੈਂਸ ਨੂੰ ਤਾਂ ਮੈਂ ਕਾਂਗਰਸ ਦਾ ਹਿੱਸਾ ਮੰਨਦੇ ਨਹੀਂ, ਕਹਿੰਦੇ ਉਹ ਤਾਂ ਰਾਜਾ ਦੇ ਯਾਨੀ ਕਿ ਰਿਸ਼ਤੇਦਾਰ ਚ ਪੈਂਦੇ ਨੇ, ਤਾਂ ਕਰਕੇ ਉਹਨਾਂ ਨੂੰ ਕਾਂਗਰਸ ਪਾਰਟੀ ਸ਼ਾਮਿਲ ਕੀਤਾ ਗਿਆ, ਅਸੀਂ ਨਹੀਂ ਕੀਤਾ, ਕਹਿੰਦੇ ਨਾ ਉੱਪਰੋਂ ਕੋਈ ਕਮਾਂਡ ਨੇ ਕੀਤਾ। ਇਹ ਕਹਿੰਦਾ ਰਾਜਾ ਸਾਹਿਬ ਦੀ ਮਿਹਰਬਾਨੀ ਹੋਈ ਹੈ ਬੈਂਸ ਤੇ।
ਹਾਂਜੀ, ਬੈਂਸ ਸਾਹਿਬ ਦੀ ਨਿਯੁਕਤੀ ਫਿਰ ਰਾਹੁਲ ਗਾਂਧੀ ਦੇ ਥਰੂ ਹੋਈ ਹੈ।
ਜੀ
ਮਤਲਬ ਇਹ ਆਪਾਂ ਰਾਜਾ ਵੜਿੰਗ ਦਾ ਜਿਹੜੇ ਮੱਧਸਥਤਾ ਹੋ ਗਈ, ਇਹ ਕਿਉਂਕਿ ਬੈਂਸ ਵੀ ਇੱਕ ਮਤਲਬ ਲੁਧਿਆਣੇ ਦੇ ਵਿੱਚ ਨਾਂ ਹੈ, ਬੈਂਸ ਵੀ ਇੱਕ ਮੇਨ ਹਸਤੀ ਹੈ।
ਜੀ,
ਇੱਕ ਅੱਧੇ ਵਾਰੀ ਸਾਡਾ ਵੀ ਉਹਨਾਂ ਨਾਲ ਗੱਲਬਾਤ ਕਰਨ ਦਾ ਮੌਕਾ ਸਾਨੂੰ ਮਿਲਿਆ। ਤੇ ਗੱਲ ਕਰ ਵੀ ਜਿਹੜਾ ਇਹਨਾਂ ਦਾ ਆਪਸੀ ਮਨ ਮੁਟਾਵ ਹੈ ਨਾ, ਜਿੰਨਾ ਚਿਰ ਉਹ ਇਹਨਾਂ ਦਾ ਮਨ ਮੁਟਾਵ ਦੂਰ ਨਹੀਂ ਹੁੰਦਾ, ਉਨੀ ਦੇਰ ਤੱਕ ਇਹਨਾਂ ਦਾ ਜਿਹੜਾ ਚੋਣਾਂ ਜਿੱਤਣਾ ਲੁਧਿਆਣਾ ਸੀਟ ਇਹ ਮਤਲਬ ਕਾਫੀ ਔਖਾ ਲੱਗ ਰਿਹਾ।
ਜੀ, ਜੀ ਔਰ ਸਭ ਤੋਂ ਵੱਡੀ ਗੱਲ ਕਿ ਵੀ ਭਾਰਤ ਭੂਸ਼ਣ ਆਸ਼ੂ ਨੇ ਮੰਨੀ ਹੈ, ਕਹਿੰਦੇ ਵੀ ਮੈਂ ਚੋਣਾਂ ਹਾਰਿਆ, ਕਹਿੰਦੇ ਮੈਂ ਆਪਣੀ ਗਲਤੀ ਮੰਨ ਰਿਹਾ ਵੀ ਮੈਂ ਹਾਰਿਆ, ਪਰ ਕਹਿੰਦੇ ਵੀ ਇਸ ਤੋਂ ਪਹਿਲਾਂ ਰਾਜਾ ਵੜਿੰਗ ਜੀ ਆ ਰਹੇ ਸੀ, ਕਹਿੰਦੇ ਰੰਧਾਵਾ ਸਾਹਿਬ ਆ ਰਹੇ, ਕਹਿੰਦਾ ਉਹ ਤਾਂ ਆਪਣੀ ਹਾਰ ਮੰਨਦੇ ਵੀ ਨਹੀਂ, ਕਹਿੰਦੇ ਮੈਂ ਆਪਣੀ ਹਾਰ ਲਈ ਕਿਸੇ ਨੂੰ ਦੋਸ਼ੀ ਨਹੀਂ ਕਹਿ ਰਿਹਾ। ਕਹਿੰਦੇ ਹਾਂ ਵੀ ਜਦੋਂ ਇੱਕ ਪੱਤਰਕਾਰ ਨੇ ਸਵਾਲ ਕੀਤਾ ਵੀ ਤੁਹਾ ਤੁਸੀਂ ਬੁਲਾਇਆ ਨਹੀਂ ਕਿਸੇ ਨੂੰ, ਉਹ ਉਹ ਆਏ ਵੀ ਨਹੀਂ, ਤਾਂ ਕਹਿੰਦੇ ਕਾਂਗਰਸ ਪਾਰਟੀ ਕਿਸੇ ਨੂੰ ਬੁਲਾਉਣ ਦੀ ਲੋੜ ਨਹੀਂ ਪੈਂਦੀ, ਕਹਿੰਦੇ ਮੈਨੂੰ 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 ਬੁਲਾਉਣਗੇ, ਮੈਂ ਬਗੈਰ ਬੁਲਾਈ ਜਾਵਾਂਗਾ, ਕੋਈ ਮਰਜ਼ੀ ਬੁਲਾਵੇ ਮੈਂ ਖੜਾ ਉਹਨਾਂ ਦੇ ਨਾਲ, ਕਹਿੰਦਾ ਪਰ ਪਾਰਟੀ ਮੇਰੇ ਨਾਲ ਖੜੀ ਨਹੀਂ, ਯਾਨੀ ਕਿ ਕਾਂਗਰਸ ਦੀ ਫੋਟੋ ਦਿਖਾਈ ਦੁਬਾਰਾ ਦੇਣ ਲੱਗ ਗਈ ਚੋਣਾਂ ਤੋਂ ਬਾਅਦ।
ਹਾਂਜੀ, ਦੇਖੋ ਜਿਹੜਾ ਰਾਜਾ ਵੜਿੰਗ ਹੈ ਪ੍ਰਧਾਨ, ਇਹਦੇ ਆਪਦੇ ਸੈੱਲ ਹੈਗੇ ਨੇ, ਇਹਦੇ ਵਿੱਚ ਇੱਕ ਖਾਸੀਅਤ ਹੈ ਜਿਹੜੀ ਮਤਲਬ ਆਸ਼ੂ ਦੇ ਵਿੱਚ ਹੋਰ ਤਰੀਕੇ ਨਾਲ ਹੈ।
ਜੀ ਜੀ ਜੀ
ਇਹਦੇ ਵਿੱਚ ਇੱਕ ਖਾਸੀਅਤ ਰਾਜੇ ਵੜਿੰਗ ਦੇ ਵਿੱਚ ਇਹ ਹੈ ਵੀ ਇਹਨੂੰ ਕਿਤੇ ਮਰਜ਼ੀ ਖੜਾ ਦਿਓ, ਜਿੱਥੇ ਜਾਣਦਾ ਵੀ ਨਹੀਂ ਇਹ ਉੱਥੇ ਖੜਾ ਦਿਓ, ਤਾਂ ਇਹ ਹਜ਼ਾਰ ਦੋ ਹਜ਼ਾਰ ਬੰਦਾ ਫਿਰ ਵੀ ਆਪਦੇ ਪੱਖ ਦਾ ਆਪਣੇ ਕਲਾਵੇ ਵਿੱਚ ਲੈਣ ਦੀ ਯੋਗਤਾ ਰੱਖਦਾ।
ਜੀ, ਜੀ।
ਜਿਹੜਾ ਆਸ਼ੂ ਹੈ, ਆਸ਼ੂ ਕਿਸੇ ਦੇ ਨਾਲ ਮਤਲਬ ਖੜ ਸਕਦਾ ਹੈ ਮਤਲਬ ਨਾਲ ਜਿਹੜਾ ਨਵਾਂ ਬੰਦਾ ਜੋੜਨਾ ਉਹ ਉਹਦੇ ਵਿੱਚ ਥੋੜੀ ਜਿਹੀ ਇਸ ਗੱਲ ਦੀ ਕੁਦਰਤ ਵੱਲੋਂ ਇੱਕ ਕਮੀ ਪੇਸ਼ ਪਾਈ ਗਈ ਹੈ ਵੀ ਉਹ ਜਿਹੜਾ ਬੰਦਾ ਨਵਾਂ ਨਾਲ ਜੋੜ ਕੇ ਤੋਰਨ ਵੀ ਉਹਨਾਂ ਦੇ ਵਿੱਚ ਖਮਤਾ ਨਹੀਂ ਹੈਗੀ ਜਿਹੜੀ ਖਮਤਾ ਰਾਜੇ ਵੜਿੰਗ ਦੇ ਵਿੱਚ ਹੈਗੀ ਹੈ।
ਜੀ,
ਇਸੇ ਕਰਕੇ ਉਹ ਮਤਲਬ ਹਾਈ ਕਮਾਂਡ ਦੇ ਕਾਫੀ ਨਜ਼ਦੀਕ ਪਹੁੰਚ ਗਿਆ। ਹਾਈ ਕਮਾਂਡ ਉਹਦੀਆਂ ਗੱਲਾਂ ਤੋਂ ਪ੍ਰਭਾਵਿਤ ਹੁੰਦੀ ਹੈ। ਇਸੇ ਕਰਕੇ ਮਤਲਬ ਕਿਉਂਕਿ ਜਿਹੜਾ ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵਾ, ਰੰਧਾਵਾ ਸਾਹਿਬ ਤੇ ਹੋਰ ਬੈਂਸ ਸਾਹਿਬ ਜਿਹੜੇ ਆ ਗਏ, ਇਹਨਾਂ ਨੇ ਸਾਰੇ ਰਲ ਮਿਲ ਕੇ ਮਤਲਬ ਜਿਹੜੀਆਂ ਅਗਲੀਆਂ ਵਿਧਾਨ ਸਭਾ ਦੀਆਂ ਚੋਣਾਂ ਨੇ ਉਹਦੇ ਵਿੱਚ ਆਸ਼ੂ ਜੀ ਨੂੰ ਟਿਕਟ ਲੈਣ ਵਾਸਤੇ ਵੀ ਕਾਫੀ ਮਤਲਬ ਮੁਸ਼ੱਕਤ ਮਿਹਨਤ ਕਰਨੀ ਪੈਣੀ ਹੈ।
ਜੀ
ਠੀਕ ਹੈ ਵੀ ਉਹ ਵਰਕਰ ਦੇ ਨਾਲ ਤੁਰਦੇ ਨੇ, ਉਹ ਕਦਰ ਵਰਕਰ ਦੀ ਕਰਦੇ ਨੇ।
ਜੀ।
ਗੱਲ ਕਰ ਵੀ ਜਿਹੜਾ ਥੋੜਾ ਜਿਹਾ ਇਹਨਾਂ ਨੇ ਮਤਲਬ ਝਾੜੂ ਵਾਲਿਆਂ ਨੇ ਹੰਕਾਰ ਦਾ ਮਸਲਾ ਬਣਾਤਾ ਤੇ ਆਪਦੇ ਬੰਦਿਆਂ ਨੇ ਜਿਹੜਾ ਸਾਥ ਨਹੀਂ ਦਿੱਤਾ ਆ ਕੇ ਮਤਲਬ ਅੰਦਰ ਖਾਤੇ ਕਨਸੋਆਂ ਤਾਂ ਇਹ ਵੀ ਨੇ ਵੀ ਉਹਨਾਂ ਨੇ ਉਹ ਬੰਦੇ ਮਤਲਬ ਫਿੱਟ ਕਰੇ ਜਿਹੜੇ ਵੋਟਾਂ ਖਰਾਬ ਕਰਨ ਵਾਲੇ ਸੀਗੇ। ਇਹ ਉਹ ਉਸਦੇ ਕਾਰਨ ਜਿਹੜੀ ਇਹਦੀ ਹਾਰ ਉਹ ਹੋ ਗਈ ਵੱਡੇ ਪੱਧਰ।
ਤੁਸੀਂ ਸਹੀ ਗੱਲ ਕੀਤੀ ਰਾਜਾ ਵੜਿੰਗ ਬਾਰੇ ਵੀ ਰਾਜਾ ਵੜਿੰਗ ਉਦੋਂ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਬਣੇ ਜਦੋਂ ਨਵਜੋਤ ਸਿੰਘ ਸਿੱਧੂ ਵਰਗੇ ਥੰਮ ਪਿੱਛੇ ਹਟ ਗਏ, ਤੇ ਨੰਬਰ ਦੋ ਉਸ ਤੋਂ ਬਾਅਦ ਫਿਰ ਇਹ ਐਮਪੀ ਵੀ ਬਣ ਗਏ, ਤਾਂ ਤਾਂ ਹੀ ਬਣੇ ਜੇ ਅੱਜ ਲੋਕ ਇਹਨਾਂ ਨੂੰ ਪਸੰਦ ਕਰਦੇ ਨੇ। ਜੇਕਰ ਕਾਂਗਰਸ ਪਾਰਟੀ ਦਾ ਜਿਹੜਾ ਮਿਆਰ ਗਿਰ ਗਿਆ ਉਹ ਰਾਜਾ ਵੜਿੰਗ ਚੱਕ ਸਕਦੇ ਨੇ, ਪਰ ਹਾਂ ਬਾਕੀ ਮੰਤਰੀਆਂ ਨਾਲ ਆਉਣ ਦੀ ਲੋੜ ਹੈ ਇਹਨਾਂ ਦੀ।
ਹਾਂਜੀ, ਜਿਹੜੇ ਰਾਜਾ ਵੜਿੰਗ ਨੇ ਨਾ ਜੀ, ਮਤਲਬ ਇਹਦੇ ਨਾਲ ਇਹਦੀ ਜਿਹੜੀ ਧਰਮ ਪਤਨੀ ਅੰਮ੍ਰਿਤਾ ਵੜਿੰਗ, ਉਸ ਨੂੰ ਬੜਾ ਮਤਲਬ ਸਿੰਸੀਅਰ ਹੋ ਕੇ ਲੈਕਚਰ ਦੇਣਾ ਆਉਂਦਾ ਤੇ ਮਤਲਬ ਉਹ ਲੋਕਾਂ ਦੇ ਦਿਲਾਂ ਦੇ ਵਿੱਚ ਵੜਨ ਦੀ ਯੋਗਤਾ ਰੱਖਦੀ ਹੈ।
ਜੀ ਜੀ।
ਮਤਲਬ ਲੈਕਚਰ ਉਹਦਾ ਲੈਕਚਰ ਇੰਨਾ ਜਿੰਨਾ ਇੱਕ ਲੀਡਰ ਦਾ ਹੋਣਾ ਚਾਹੀਦਾ ਦਮਦਾਰ, ਓਨਾ ਲੈਕਚਰ ਹੈਗਾ। ਇੱਕ ਤੁਰੀ ਜਾਂਦੀ ਵੋਟ ਨੂੰ ਵੀ ਉਹ ਆਪਦੇ ਪੱਖ 'ਚ ਭੁਗਤਾਉਣ ਦੀ ਯੋਗਤਾ ਰੱਖਦੀ ਹੈ। ਇਸ ਕਰਕੇ ਉਹ ਕਿਉਂਕਿ ਉਹ ਰਾਜਾ ਵੜਿੰਗ ਦੀ ਪਤਨੀ ਹੈ, ਇਸ ਕਰਕੇ ਇਹਨਾਂ ਦਾ ਜਿਹੜਾ ਜ਼ੋਰ ਹੈ ਮਤਲਬ ਉਹ ਆਮ ਕਾਂਗਰਸੀਆਂ ਨਾਲੋਂ ਹਾਈ ਕਮਾਂਡ ਦੇ ਵਿੱਚ ਕਾਫੀ ਜ਼ਿਆਦਾ ਹੋ ਗਿਆ। ਇਹ ਹਾਈ ਕਮਾਂਡ ਮੰਨਦੀ ਹੈ ਗੱਲ।
ਔਰ ਤੁਸੀਂ ਗੱਲ ਦੇਖੋ, ਭਾਰਤ ਭੂਸ਼ਣ ਆਸ਼ੂ ਦਾ ਦੋ ਤਿੰਨ ਦਿਨ ਹੋ ਗਏ ਬਿਆਨ ਦਿੱਤੇ ਨੂੰ, ਪਰ ਹਜੇ ਤੱਕ ਯਾਨੀ ਕਿ ਨਾ ਤਾਂ ਰਾਜਾ ਵੜਿੰਗ ਸਾਹਿਬ ਨੇ ਕੋਈ ਬਿਆਨ ਦਿੱਤਾ ਹੈ, ਨਾ ਹੀ ਸੁਖਜਿੰਦਰ ਰੰਧਾਵਾ ਨੇ, ਨਾ ਹੀ ਪ੍ਰਤਾਪ ਬਾਜਵਾ ਨੇ, ਕਿਸੇ ਨੇ ਵੀ ਉਹਨਾਂ ਦੇ ਖਿਲਾਫ ਕੋਈ ਸ਼ਬਦ ਨਹੀਂ ਬੋਲਿਆ। ਹਾਲੇ ਕਿ ਗੱਲਾਂ ਗੱਲਾਂ ਦੇ ਵਿੱਚ ਭਾਰਤ ਭੂਸ਼ਣ ਆਸ਼ੂ ਬਹੁਤ ਕੁਝ ਕਹਿ ਗਏ ਮੀਡੀਆ ਦੇ ਅੱਗੇ, ਆਪਣੀ ਪਾਰਟੀ ਦੇ ਯਾਨੀ ਕਿ ਦੁੱਖੜੇ ਸਾਰੇ ਫੋਲ ਗਏ। ਤੇ ਇਹ ਗੱਲ ਵੀ ਰਹੀ ਚੋਣਾਂ ਦੇ ਵਿੱਚ, ਡਾਕਟਰ ਸਾਹਿਬ ਤੁਹਾਨੂੰ ਯਾਦ ਹੋਣਾ ਕਿ ਪਹਿਲਾਂ ਵੀ ਇਹ ਹਾਰੇ ਸੀ ਤੇ ਕਿਉਂਕਿ ਲੋਕਾਂ ਨੇ ਪਸੰਦ ਨਹੀਂ ਕੀਤਾ ਸੀ ਨਾ, ਇਹ ਕੰਮ ਨਹੀਂ ਕੀਤੇ, ਤੇ ਇਹਨਾਂ ਨੇ ਐਤਕੀ ਦਾਅ ਇਹ ਖੇਡਿਆ, ਕਹਿੰਦੇ ਵੀ ਮੇਰੇ ਕੋਲ ਚੋਣਾਂ ਲੜਨ ਲਈ ਮੁੱਦੇ ਹੀ ਨਹੀਂ ਸੀ, ਕਹਿੰਦੇ ਆਮ ਪਾਰਟੀ ਨੇ ਲੁਧਿਆਣੇ ਵਿੱਚ ਕੀ ਕੁਝ ਕੀਤਾ ਨਹੀਂ, ਤਾਂ ਕਰਕੇ ਕਹਿੰਦਾ ਉਹ ਆਪਣੇ ਜ਼ੋਰ ਤੇ ਜਿੱਤ ਗਏ, ਡੰਡੇ ਜ਼ੋਰ ਦਿੱਤੇ ਨੇ। ਕਹਿੰਦੇ ਮੇਰੇ ਕੋਲ ਮੁੱਦੇ ਹੁੰਦੇ ਤਾਂ ਕਹਿੰਦੇ ਮੈਂ ਲੋਕ ਮੈਨੂੰ ਵੋਟਾਂ ਪਾਉਂਦੇ।
ਹਾਂਜੀ, ਦੇਖੋ ਫਰਕ ਤਾਂ ਪੈਂਦਾ। ਦੇਖੋ, ਇੱਕ ਰਾਜਕਰਤਾ ਪਾਰਟੀ ਹੁੰਦੀ ਹੈ, ਉਹਦੇ ਸਾਰੇ ਅਫਸਰਸ਼ਾਹੀ ਹੁੰਦੀ ਹੈ, ਪੁਲਿਸ ਪ੍ਰਸ਼ਾਸਨ ਵੀ ਹੁੰਦਾ, ਕੰਮ ਕਰਨੇ ਵੀ ਉਹਦੇ ਹੱਥ 'ਚ ਹੁੰਦਾ।
ਜੀ।
ਲੋਕਾਂ ਨੂੰ ਵੀ ਥੋੜ੍ਹੀਆਂ ਜਿਹੀਆਂ ਉਮੀਦਾਂ ਹੁੰਦੀਆਂ ਨੇ ਵੀ ਰਾਜਕਰਤਾ ਜਿਹੜੀ ਪਾਰਟੀ ਹੈ ਇਹ ਤੋਂ ਆਪਾਂ ਕੋਈ ਨਾ ਕੋਈ ਕੰਮ ਕਰਵਾ ਸਕਦੇ ਹਾਂ। ਆਪੋਜੀਸ਼ਨ ਦਾ ਬੰਦਾ ਤਾਂ ਬਿਲਕੁਲ ਹੀ ਮਤਲਬ ਸੀਟ ਚਾਹੇ ਜਾਂ ਜਿੱਤ ਗਿਆ ਜਾਂ ਨਾ ਜਿੱਤ ਗਿਆ ਬਰਾਬਰ ਹੀ ਹੁੰਦਾ। ਇਸ ਕਰਕੇ ਕੁਛ ਜਿਹੜਾ ਇਹਨਾਂ ਦਾ ਆਪਸੀ ਖਲਾਰਾ ਜ਼ਿਆਦਾ ਪੈ ਗਿਆ, ਜ਼ਿਆਦਾ ਖਲਾਰਾ ਪੈਣ ਕਰਕੇ ਮਤਲਬ ਇਹ ਬਹੁਤ ਵਧੀਆ ਫਾਈਟ ਨਹੀਂ ਦੇ ਸਕੇ। ਪਹਿਲਾਂ ਲੋਕਾਂ ਨੂੰ ਤਾਂ ਇਹ ਉਮੀਦਾਂ ਸੀ ਵੀ ਇੱਥੇ ਮਤਲਬ ਆਸ਼ੂ ਸੀਟ ਕੱਢ ਸਕਦਾ।
ਜੀ।
ਗੱਲ ਕਰ ਵੀ ਜਦੋਂ ਇਹਨਾਂ ਦੀ ਜ਼ਿਆਦਾ ਆਪਸੀ ਖਿੱਚੋਤਾਣ ਹੋ ਗਈ, ਕਦੇ ਪੋਸਟਰ ਵਾਰ ਹੋ ਗਿਆ, ਕਦੇ ਕੋਈ ਕਿਸ ਤਰ੍ਹਾਂ ਹੋ ਗਿਆ, ਕਿਉਂਕਿ ਜਿਹੜਾ ਪੋਸਟਰ ਜਦੋਂ ਛਪਵਾਏ ਗਏ ਉਦੋਂ ਉਹ ਆਸ਼ੂ ਦਾ ਨਜ਼ਦੀਕੀ ਬੰਦਾ ਸੀ, ਕੁਦਰਤੀ ਮਤਲਬ ਨਜ਼ਦੀਕੀ ਬੰਦਾ ਸੀ, ਉਹਨੇ ਇਹਨੂੰ ਸਾਰੇ ਕਾਂਗਰਸੀਆਂ ਦੀ ਜਿਹੜੀ ਹਕੀਕਤ ਸੀ ਜਾਂ ਉਹਨਾਂ ਦਾ ਜਿਹੜੀ ਪਲੈਨਿੰਗ ਬਣਾਈ ਹੋਈ ਸੀ ਸਾਰੀ ਇਹਨੂੰ ਦੱਸਤੀ। ਇਸ ਕਰਕੇ ਇਹਦਾ ਮਨ ਹੈ ਜਿਹੜਾ ਥੋੜਾ ਜਿਹਾ ਡੋਲ ਗਿਆ ਤੇ ਇਹਨੇ ਇਕੱਲੇ ਨੇ ਹੀ ਚੋਣ ਲੜਨ ਦਾ ਫੈਸਲਾ ਕਰ ਲਿਆ, ਕਿਉਂਕਿ ਜਿਹੜੀ ਇਹਦੀ ਇਹ ਲੋਕਲ ਹਾਈ ਕਮਾਂਡ ਸੀਗੀ ਇੱਥੋਂ ਵਾਲੀ ਪੰਜਾਬ ਵਾਲੀ, ਉਹ ਇਹਦੇ ਮਤਲਬ ਕੋਈ ਬਹੁਤਾ ਫੇਵਰ 'ਚ ਨਹੀਂ ਜਾ ਰਹੀ ਸੀ। ਇਹ ਇਸ ਨੂੰ ਕੋਈ ਇਸ ਗੱਲ ਦਾ ਪਤਾ ਲੱਗ ਗਿਆ ਸੀ। ਗੱਲ ਕਰ ਇਹਨੇ ਫਿਰ ਵੀ ਕਾਫੀ ਇਕੱਲੇ ਬੰਦੇ ਨੇ ਮਤਲਬ ਕਾਫੀ ਫਾਈਟ ਦਿੱਤੀ ਹੈ, ਜਿਹਦੇ ਵਿੱਚ ਮਤਲਬ ਇਹਦੇ ਕੰਮ ਕੀਤੇ ਜਾਂ ਇਹ ਲੋਕਾਂ ਦੇ ਦੁੱਖ ਸੁੱਖਾਂ ਦੇ ਵਿੱਚ ਸ਼ਾਮਲ ਹੋਇਆ, ਉਹ ਲੋਕਾਂ ਨੇ ਅਕਾਊਂਟ ਕਰਕੇ ਇਹਨੂੰ ਵੋਟ ਪਾਈ ਹੈ।
ਡਾਕਟਰ ਸਾਹਿਬ, ਤੁਹਾਨੂੰ ਲੱਗਦਾ ਨਹੀਂ, ਠੀਕ ਹੈ ਮੈਂ ਮੰਨਦਾ ਭਾਰਤ ਭੂਸ਼ਣ ਆਸ਼ੂ ਜੀ ਪਹਿਲਾਂ ਹੀ ਮੰਤਰੀ ਰਹੇ ਨੇ ਤੇ ਐਤਕੀ ਹਾਰ ਦਾ ਮੇਨ ਕਾਰਨ ਇਹ ਰਿਹਾ ਕਿ ਜਦੋਂ ਇਹ ਪਹਿਲਾਂ ਜੇਲ੍ਹ 'ਚ ਵੀ ਗਏ ਕੇਸ ਦੇ ਵਿੱਚ, ਉਹਦੇ ਕਰਕੇ ਲੋਕਾਂ ਤੋਂ ਨਕਾਰਿਆ ਗਿਆ, ਕਿਉਂਕਿ ਲੋਕਾਂ ਦੇ ਆਮਦਨ ਤੋਂ ਵੱਧ ਜਾਇਦਾਦ ਦੇ ਵਿੱਚ ਗਏ ਸੀ, ਤਾਂ ਉਹਦੇ ਨਾਲ ਬੜਾ ਫਰਕ ਪਿਆ, ਲੋਕਾਂ ਅੱਗੇ ਇਹਨਾਂ ਦੀ ਛਵੀ ਥੋੜ੍ਹੀ ਨੀਵੀਂ ਪਈ ਹੈ।
ਦੇਖੋ ਜੀ, ਜੇਲਾਂ ਯਾਤਰਾਵਾਂ ਨਾਲ ਥੋੜਾ ਬਹੁਤਾ ਫਰਕ ਤਾਂ ਫਿਰ ਪੈਂਦਾ ਹੈਗਾ। ਗੱਲ ਕਰ ਜਿਹੜਾ ਬੰਦਾ ਕਿਸੇ ਨਾਲ ਜੁੜਿਆ ਹੁੰਦਾ ਉਹ ਜੇ ਕਿਸੇ ਦੇ ਉੱਤੇ ਕੋਈ ਜਾਇਜ਼ ਪਰਚਾ ਪੈਂਦਾ ਜਾਂ ਨਜਾਇਜ਼ ਪਰਚਾ ਪੈਂਦਾ, ਜਿਹੜਾ ਉਹਦਾ ਸਮਰਥਕ ਹੁੰਦੇ ਆ ਉਹਨਾਂ ਨੂੰ ਸਾਰਾ ਪਤਾ ਹੁੰਦਾ।
ਜੀ।
ਇਹ ਨਹੀਂ ਗੱਲ ਹੈ ਵੀ ਉਹਨਾਂ ਨੂੰ ਨਾ ਪਤਾ ਹੋਵੇ। ਜੇ ਇਹਨੇ ਕੋਈ ਘੁਟਾਲਾ ਕੀਤਾ ਸੀਗਾ ਤਾਂ ਵੀ ਉਹਨਾਂ ਲੋਕਾਂ ਨੂੰ ਪਤਾ ਹੈਗਾ, ਜੇ ਨਹੀਂ ਕੀਤਾ ਤਾਂ ਵੀ ਉਹਨਾਂ ਲੋਕਾਂ ਨੂੰ ਪਤਾ ਹੈਗਾ। ਗੱਲ ਕਰ ਇਹ ਹੈ ਵੀ ਜਦੋਂ ਮਤਲਬ ਕੋਈ ਪਾਰਟੀ ਜ਼ਿਆਦੇ ਜਿੱਤੀ ਹੋਵੇ ਤੇ ਰਾਜ ਕਰਦਾ ਪਾਰਟੀ ਵਾਲੇ ਪਾਸੇ ਝੁਕਾਅ ਥੋੜਾ ਜਿਹਾ ਵੱਧ ਹੋ ਜਾਂਦਾ। ਮੈਨੂੰ ਤਾਂ ਇਹ ਸੀ ਵੀ ਘੱਟ ਤੋਂ ਘੱਟ ਰਾਜਕਰਤਾ ਸਾਡੀ ਸ਼੍ਰੇਣੀ ਜਿਹੜੀ ਪਾਰਟੀ ਹੈ ਇਹਨੂੰ ਸੱਤਰ ਪਚੱਤਰ ਹਜ਼ਾਰ ਵੋਟ ਪਊਗੀ, ਕਿਉਂਕਿ ਇਹਨਾਂ ਇਹ ਕਹਿੰਦੇ ਆ ਵੀ ਅਸੀਂ ਲੁਧਿਆਣੇ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਬਹੁਤ ਵੱਡੇ ਕੰਮ ਕੀਤੇ ਆ। ਗੱਲ ਕਰ ਜਿਹੜੀਆਂ ਵੋਟ ਪਰਸੈਂਟੇਜ ਹੈ ਉਹ ਤਾਂ ਨੱਬੇ ਹਜ਼ਾਰ ਵੋਟ ਹੀ ਪੋਲ ਹੋਈ ਹੈ।
ਜੀ ਜੀ
ਮਤਲਬ ਇਹ ਲੋਕਤੰਤਰ ਦੇ ਉੱਤੇ ਵੀ ਇੱਕ ਥੋੜਾ ਜਿਹਾ ਮਤਲਬ ਧੱਬਾ ਲੱਗਿਆ ਜੇ ਵੋਟ ਸਭ ਤੋਂ ਘੱਟ ਲੁਧਿਆਣੇ ਦੇ ਵਿੱਚ ਹੋਈ ਹੈ, ਜਦੋਂ ਕਿ ਪੰਜਾਬ ਦੇ ਵਿੱਚ ਤਾਂ ਉਪ ਚੋਣ ਦੇ ਵਿੱਚ ਅੱਸੀ ਪਚਾਸੀ ਪਰਸੈਂਟ ਵੋਟ ਪੋਲ ਹੋ ਜਾਂਦੀ ਹੈ।
ਸਵਾਲ ਖੜਾ ਹੋਇਆ।
ਜਿਹੜੀ ਵੋਟ ਨਾ ਪੋਲ ਹੋਣੀ ਹੈ ਮਤਲਬ ਇਹ ਸਾਰੀਆਂ ਪਾਰਟੀਆਂ ਵਾਸਤੇ ਖਤਰੇ ਦੀ ਘੰਟੀ ਹੈ।
ਡਾਕਟਰ ਸਾਹਿਬ, ਇੱਕ ਗੱਲ ਹੋਰ ਆਸ਼ੂ ਤੇ ਵੀ ਉੱਠਦੀ ਹੈ, ਚਲੋ ਆਸ਼ੂ ਨੇ ਸਵਾਲ ਕੀਤੇ ਨੇ ਆਪਣੇ ਆਪਣੇ ਮੰਤਰੀਆਂ ਦੇ, ਇਹ ਵੀ ਮੰਨਦੇ ਹਾਂ, ਪਰ ਤੁਹਾਨੂੰ ਯਾਦ ਹੋਣਾ ਕਿ ਸਭ ਤੋਂ ਜ਼ਿਆਦਾ ਦੋ ਮਹੀਨੇ ਪਹਿਲੇ ਹੀ ਪ੍ਰਚਾਰ ਆਸ਼ੂ ਨੇ ਸ਼ੁਰੂ ਕੀਤਾ ਸੀ।
ਤੁਸੀਂ ਗੱਲ ਕੀਤੀ ਉਹਨਾਂ ਵਰਕਰ, ਮੈਂ ਤਾਂ ਇਹ ਗੱਲ ਕਰ ਰਿਹਾ, ਘਰ ਘਰ ਉਹਨਾਂ ਨੇ ਕੰਪੇਨਿੰਗ ਡੋਰਿੰਗ ਕੀਤੀ, ਅਸੀਂ ਮੰਨਦੇ ਹਾਂ ਬਹੁਤ ਉਹਨਾਂ ਨੇ ਮਿਹਨਤ ਕੀਤੀ, ਪਰ ਹਾਂ ਉਹ ਵੋਟਾਂ ਨਹੀਂ ਪਈਆਂ ਜਿੰਨੀਆਂ ਪੈਣੀਆਂ ਚਾਹੀਦੀਆਂ ਸੀ। ਇਹ ਵੀ ਲੋਕਤੰਤਰ ਸਵਾਲ ਖੜਾ ਹੋਇਆ ਇਸ ਵਾਰ, ਚਾਹੇ ਉਹ ਆਪ ਪਾਰਟੀ ਹੋਵੇ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਹੋਵੇ, ਕੋਈ ਪਾਰਟੀ ਹੋਵੇ। ਐਤਕੀ ਡਾਕਟਰ ਸਾਹਿਬ ਵੋਟਾਂ ਪਈਆਂ ਨਹੀਂ, ਤੁਹਾਨੂੰ ਲੱਗਦਾ ਨਹੀਂ ਵੀ ਲੋਕ ਜਿਹੜਾ ਹੁਣ ਸਾਡਾ ਵੋਟਰ ਹੈ ਉਹ ਸਿਆਣਾ ਹੋ ਗਿਆ?
ਦੋ ਗੱਲਾਂ ਨੇ ਜੀ ਇਹਦੇ ਚ, ਜਾਂ ਤਾਂ ਮਤਲਬ ਲੋਕ ਆਸ਼ੂ ਦੇ ਨਾਲ ਤੁਰਨਾ ਚਾਹੁੰਦੇ ਸੀਗੇ, ਆਸ਼ੂ ਦੀ ਕੰਪੇਨ ਨਹੀਂ ਉਸ ਹਿਸਾਬ ਦੀ ਹੋਈ, ਕਿਉਂਕਿ ਜਿਹੜੇ ਹਾਈ ਪ੍ਰੋਫਾਈਲ ਲੀਡਰ ਸੀ ਉਹਨਾਂ ਨੇ ਮਤਲਬ ਤਨੋਂ ਮਨੋਂ ਆਸ਼ੂ ਨੂੰ ਜਿਤਾਉਣ ਵਾਲੇ ਪਾਸੇ ਕੋਈ ਉਹਨਾਂ ਨੇ ਗੱਲ ਤੋਰੀ ਨਹੀਂ ਹੈਗੀ, ਕਿਉਂਕਿ ਇਹ ਜਿਹੜੇ ਤਿੰਨ ਚਾਰ ਦੇ ਇਹਨਾਂ ਨੇ ਨਾਂ ਲਏ ਨੇ ਲੁਧਿਆਣੇ ਦੀ ਲੋਕਲ ਲੀਡਰਸ਼ਿਪ ਸੀ ਜਿਹੜੇ ਮਤਲਬ ਜਿਨ੍ਹਾਂ ਨੂੰ ਇਹ ਕਹਿੰਦੇ ਆ ਵੀ ਅਸੀਂ ਕਾਂਗਰਸੀ ਨਹੀਂ ਮੰਨਦੇ, ਉਹ ਸਾਰੇ ਲੋਕਾਂ ਮਤਲਬ ਇਹਦੇ ਖਿਲਾਫ ਵੋਟਾਂ ਭੁਗਤਾਈਆਂ ਨੇ ਤੇ ਉਹਨਾਂ ਨੇ ਪ੍ਰਚਾਰ ਵੀ ਕੋਈ ਬਹੁਤਾ ਇਹਦੇ ਪੱਖ ਵਿੱਚ ਨਹੀਂ ਕੀਤਾ।
ਜੀ ਜੀ
ਇੱਕ ਲੋਕ ਲੱਜ ਨੂੰ ਕਈ ਵਾਰੀ ਸਟੇਜਾਂ ਸਟੂਜਾਂ ਤੇ ਮਾੜਾ ਮੋਟਾ ਇਕੱਠਾ ਹੁੰਦੇ ਰਹੇ ਨੇ, ਲੋਕ ਸਾਰੇ ਜਾਣੀ ਜਾਣ ਨੇ, ਇਸ ਕਰਕੇ ਲੋਕ ਇਹਦੇ ਨਾਲੋਂ ਜਿੰਨਾ ਜਿਹੜੇ ਚਾਹੁੰਦੇ ਸੀ ਉਹਨਾਂ ਨੇ ਕਿਸੇ ਨੂੰ ਵੀ ਵੋਟ ਨਹੀਂ ਪਾਈ। ਜੇ ਵੋਟ ਵੱਧ ਪੈਂਦੀ ਤਾਂ ਹੋ ਸਕਦਾ ਇਹਦਾ ਜਿੱਤ ਹਾਰ ਦਾ ਜਿਹੜਾ ਮਾਰਜਨ ਹੈ ਉਹ ਕਾਫੀ ਨਜ਼ਦੀਕ ਹੋ ਜਾਂਦਾ।
ਯਾਨੀ ਤੁਹਾਡੇ ਕਹਿਣ ਦਾ ਇਹ ਮਤਲਬ ਹੈ ਵੀ ਭਾਰਤ ਭੂਸ਼ਣ ਦੇ ਆਸ਼ੂ ਦੇ ਜਿਹੜੇ ਸਾਥੀ ਸੀ, ਦੋਸਤ ਮਿੱਤਰ ਸੀ, ਉਹ ਦਿਖਾਵੇ ਲਈ ਸਟੇਜਾਂ ਤੇ ਆ ਰਹੇ ਸੀ, ਅੰਦਰੋਂ ਉਹ ਲੋਕਾਂ ਨੂੰ ਹੋਰ ਵਾਲੀ ਵੋਟਾਂ ਦੀ ਇਕੱਠਾ ਕਰ ਰਹੇ ਸੀ। ਉਹਨਾਂ ਨੇ ਭਾਰਤ ਭੂਸ਼ਣ ਆਸ਼ੂ ਦਾ ਸਾਥ ਨਹੀਂ ਦਿੱਤਾ, ਨਹੀਂ ਤਾਂ ਨਤੀਜਾ ਕੁਝ ਹੋਰ ਹੋਣਾ ਸੀ।
ਹਾਂ, ਗੱਲ ਤਾਂ ਉਹੀ ਹੈ ਨਾ ਜੀ, ਕਿਉਂਕਿ ਜਦੋਂ ਪਾਰਟੀ ਦੀ ਪੰਜਾਬ ਦੀ ਹਾਈ ਕਮਾਂਡ ਦੂਜੇ ਸਾਈਡ ਤੇ, ਫਿਰ ਉਹ ਜਿਹੜਾ ਬੰਦਾ ਨਾਲ ਤੁਰਦਾ ਉਹਨੂੰ ਤੋੜਨ ਦੀ ਕੋਸ਼ਿਸ਼ ਕਰਦੀ ਹੁੰਦੀ ਹੈ, ਕਿਉਂਕਿ ਕੱਲ ਨੂੰ ਕੋਈ ਇਲੈਕਸ਼ਨ ਆਉਂਦੀਆਂ ਨੇ, ਐਮਸੀ ਦੀਆਂ ਆਉਂਦੀਆਂ ਨੇ, ਕੋਈ ਨਗਰ ਨਿਗਮ ਦੀਆਂ ਆਉਂਦੀ ਹੈ, ਕੋਈ ਨਗਰ ਪ੍ਰੀਸ਼ਦ ਦੀ ਆਉਂਦੀ ਹੈ, ਕੋਈ ਨਾ ਜ਼ਿਲ੍ਹਾ ਪ੍ਰੀਸ਼ਦ ਦੀਆਂ ਆਉਂਦੀਆਂ ਨੇ, ਕੋਈ ਬਲਾਕ ਸੰਮਤੀ ਵੀ ਆਪਾਂ ਕਹਿੰਦਾ ਅਗਲਾ ਕਹਿੰਦਾ ਆਪਾਂ ਜੇ ਆਪਾਂ ਨੂੰ ਇਹ ਪਿੱਛੇ ਹਟਾਉਂਦਾ ਤਾਂ ਆਪਾਂ ਪਿੱਛੇ ਹਟ ਜਾਓ, ਆਉਣ ਵਾਲੀਆਂ ਚੋਣਾਂ ਦੇ ਵਿੱਚ ਹੋ ਸਕਦਾ ਆਪਣਾ ਇਹ ਨੰਬਰ ਲਗਾ ਦੇ। ਮਤਲਬ ਅਗਲਾ ਕਹਿੰਦਾ ਵੀ ਜੇ ਆਪਾਂ ਇਹ ਆਜ਼ਾਦ ਜੇ ਆਜ਼ਾਦ ਟਾਈਪ ਹੋ ਗਏ ਸੀਗੇ, ਆਜ਼ਾਦ ਟਾਈਪ ਜੇ ਆਪਾਂ ਕੈਂਡੀਡੇਟ ਦੇ ਨਾਲ ਤੁਰਦੇ ਹਾਂ ਤਾਂ ਮਤਲਬ ਕੋਈ ਬਹੁਤਾ ਆਪਾਂ ਨੂੰ ਬੈਨੀਫਿਟ ਨਹੀਂ ਸਿਆਸੀ ਤੌਰ ਤੇ ਮਿਲਣਾ।
ਜੀ।
ਅੱਜ ਕੱਲ੍ਹ ਹਰ ਇੱਕ ਲੋਕ ਹਰ ਇੱਕ ਗੱਲ ਨੂੰ ਸਿਆਸੀ ਨਜ਼ਰੀਏ ਨਾਲ ਜ਼ਰੂਰ ਦੇਖਦੇ ਆ।
ਪਰ ਡਾਕਟਰ ਸਾਹਿਬ ਸਵਾਲ ਤਾਂ ਇੱਕ ਇਹ ਵੀ ਖੜਾ ਹੁੰਦਾ ਨਾ, ਇੱਕ ਫਾਇਦਾ ਤੁਸੀਂ ਕਹਿ ਰਹੇ ਹੋ ਕਿ ਬੈਂਸ ਸਾਹਿਬ ਦੀ ਐਂਟਰੀ ਤੁਹਾਨੂੰ ਪਸੰਦ ਨਹੀਂ, ਚਲੋ ਮੰਨ ਗਏ, ਤੁਸੀਂ ਤਾਂ ਦੇਤਾ ਅਸਤੀਫਾ, ਤੁਹਾਡਾ ਅਸਤੀਫਾ ਹੀ ਮਨਜ਼ੂਰ ਵੀ ਹੋ ਗਿਆ, ਪ੍ਰਗਟ ਸਿੰਘ ਹੋ ਗਏ, ਕਿੱਕੀ ਢਿੱਲੋਂ ਹੋ ਗਏ, ਸੌਰੀ ਕਿੱਕੀ ਢਿੱਲੋਂ, ਇਹ ਤਾਂ ਇਹਨਾਂ ਦਾ ਵੀ ਅਸਤੀਫਾ ਮਨਜ਼ੂਰ ਹੋ ਗਿਆ, ਫਿਰ ਤੁਸੀਂ ਕਿੱਦਾਂ ਕਹਿ ਸਕਦੇ, ਇਹ ਕਿੱਦਾਂ ਕਹਿ ਸਕਦੇ ਨੇ ਕਿ ਵੀ ਬੈਂਸ ਦੀ ਐਂਟਰੀ ਮੈਨੂੰ ਮਨਜ਼ੂਰ ਨਹੀਂ ਹੈ, ਜਦੋਂ ਕਿ ਆਪ ਪਾਰਟੀ ਛੱਡ ਚੁੱਕੇ ਨੇ?
ਨਹੀਂ, ਉਹ ਅਹੁਦਾ ਛੱਡੇ ਜੀ, ਪਾਰਟੀ ਥੋੜੀ ਛੱਡੀ ਹੈ।
ਜੀ ਜੀ ਮੰਨਦਾ
ਉਹ ਤਾਂ ਜਿਹੜਾ ਇੱਕ ਕਾਰਜਕਾਰੀ ਮੀਤ ਪ੍ਰਧਾਨ ਦਾ ਅਹੁਦਾ ਸੀ ਉਹ ਛੱਡਿਆ। ਇਸੇ ਤਰ੍ਹਾਂ ਹੀ ਦੂਸਰੇ ਹੋਰ ਨੇ ਜਿਹੜੇ ਉਹਨਾਂ ਨੇ ਛੱਡਿਆ। ਮਤਲਬ ਵਰਕਰ ਤਾਂ ਕਾਂਗਰਸ ਦੇ ਹੈਗੇ ਨੇ, ਅਹੁਦਾ ਸੀ ਜਿਹੜੇ ਅਹੁਦੇ ਇਹਨਾਂ ਨੂੰ ਦਿੱਤੇ ਹੋਏ ਸੰਗਠਨ ਦੇ ਵਿੱਚ, ਉਹਨਾਂ ਤੋਂ ਅਸਤੀਫਾ ਮਤਲਬ ਹੱਕ ਬਣਦਾ ਹੁੰਦਾ।
ਜੀ ਜੀ
ਜਦੋਂ ਕੋਈ ਵੀ ਪਾਰਟੀ ਹਾਰਦੀ ਹੈ ਕਿਸੇ ਸਮੇਂ ਦੇ ਵਿੱਚ, ਮਤਲਬ ਇਹ ਹੁੰਦਾ ਸੀਗਾ ਵੀ ਜੇ ਇੱਕ ਐਕਸੀਡੈਂਟ ਹੋ ਜਾਂਦਾ ਸੀ ਨਾ ਤਾਂ ਰੇਲ, ਇੱਕ ਵਾਰੀ ਦੀ ਗੱਲ ਹੈ ਵੀ ਇੱਕ ਰੇਲਵੇ ਮੰਤਰੀ ਨੇ ਵੀ ਅਸਤੀਫਾ ਦਿੱਤਾ ਸੀ ਇੱਕ ਐਕਸੀਡੈਂਟ ਹੋਣ ਨਾਲ। ਹੁਣ ਤਾਂ ਹਜ਼ਾਰਾਂ ਬੰਦਾ, ਮਤਲਬ ਹਜ਼ਾਰਾਂ ਆਈਆਂ ਘਟਨਾਵਾਂ ਵਾਪਰ ਜਾਂਦੀਆਂ ਨੇ, ਅਗਲਾ ਕੁਰਸੀ ਦੇ ਪਾਵਿਆਂ ਨਾਲ ਫੈਵੀਕੋਲ ਲਾ ਕੇ ਚੰਬੜ ਜਾਂਦਾ।
ਜੀ।
ਮਤਲਬ ਹੱਕ ਬਣਦਾ ਹੁੰਦਾ ਨੈਤਿਕਤਾ ਦੇ ਆਧਾਰ ਤੇ ਜੇ ਉਹ ਬੰਦਾ ਹਾਰਦਾ, ਉਦੋਂ ਬਾਅਦ ਸੰਗਠਨ ਪਾਰਟੀ ਉਹਨੂੰ ਕੀ ਡਿਊਟੀ ਦਿੰਦੀ ਹੈ ਉਹ ਗੱਲ ਬਾਅਦ ਦੀ ਰਹਿ ਜਾਂਦੀ ਹੈ। ਮਤਲਬ ਫਰਜ਼ ਬਣਦਾ ਹੁੰਦਾ ਜੇ ਕੋਈ ਪਾਰਟੀ ਹਾਰਦੀ ਹੈ ਤਾਂ ਪਾਰਟੀ ਪ੍ਰਧਾਨ ਜਾਂ ਜਿਹੜੇ ਵੀ ਉਸ ਦਾ ਜ਼ਿੰਮੇਵਾਰ ਬੰਦਾ ਹੁੰਦਾ ਉਹਨੂੰ ਅਹੁਦਾ ਛੱਡ ਦੇਣਾ ਚਾਹੀਦਾ। ਇਸ ਦੇ ਨਾਲ ਲੋਕਤੰਤਰ ਮਜ਼ਬੂਤ ਹੁੰਦਾ।
ਦੇਖੋ, ਮੈਂ ਇਸ ਤੇ ਆਨਾ ਤੁਹਾਡੀ ਗੱਲ ਤੇ, ਭਾਰਤ ਭੂਸ਼ਣ ਆਸ਼ੂ ਜੀ ਕਹਿੰਦੇ ਨੇ ਕਿ ਇੰਟਰਵਿਊ ਦੇ ਵਿੱਚ ਕਿ ਮੈਂ ਆਪਣੀ ਗਲਤੀ ਮੰਨਦਾ, ਹਾਰ ਮੇਰੀ ਕਰਕੇ ਹੋਈ ਹੈ ਮੇਰੀ, ਮੈਂ ਨਹੀਂ ਲੋਕਾਂ ਵਿੱਚ ਸਹੀ ਵਿਚਰ ਸਕਿਆ, ਪਰ ਉਹਨਾਂ ਨੇ ਆਪਣੀ ਗਲਤੀ ਮੰਨੀ ਹੈ, ਬੜੀ ਵੱਡੀ ਗੱਲ ਹੈ ਗਲਤੀ ਮੰਨਣਾ ਵੀ। ਤੇ ਪਰ ਹਾਰ ਤੋਂ ਬਾਅਦ ਕੋਈ ਵੀ, ਚਾਹੇ ਉਹ ਰਾਜਾ ਵੜਿੰਗ ਹੋਣ, ਚਾਹੇ ਕੋਈ ਵੀ ਸੀਨੀਅਰ ਨੇਤਾ ਕਾਂਗਰਸ ਦਾ, ਉਹਨਾਂ ਨੂੰ ਦਿਲਾਸਾ ਦੇਣ ਵੀ ਨਹੀਂ ਪਹੁੰਚਿਆ ਉੱਥੇ।
ਦੇਖੋ ਜੀ, ਇਹ ਤਾਂ ਫਿਰ ਗੱਲ ਮੀਟਿੰਗਾਂ ਹੋਣਗੀਆਂ, ਮੀਟਿੰਗਾਂ ਦੇ ਵਿੱਚ ਇਹਦੇ ਕਾਰਨ ਲੱਭੇ ਜਾਣਗੇ ਕੀ ਕਾਰਨ ਹੋਇਆ। ਦੇਖੋ, ਜੇ ਤਾਂ ਪਾਰਟੀ ਨੇ ਮੂਹਰੇ ਇਹ ਫਾਈਟ ਦੇਣੀ ਹੈ ਵਧੀਆ ਸਤਾਈ ਚ, ਫਿਰ ਤਾਂ ਇਹਨਾਂ ਨੂੰ ਇਹ ਤੇ ਬੈਠ ਕੇ ਮੰਥਨ ਕਰਨਾ ਪਊਗਾ। ਸਾਰਿਆਂ ਨੂੰ ਨਾਲ ਜਿਹੜਾ ਬੰਦਿਆਂ ਦੀਆਂ ਨਾਰਾਜ਼ਗੀਆਂ ਨੇ ਉਹ ਨਾਰਾਜ਼ਗੀਆਂ ਦੂਰ ਕਰਨੀਆਂ ਪੈਣਗੀਆਂ ਤੇ ਸਾਰੇ ਬੰਦਿਆਂ ਨੂੰ ਕਾਂਗਰਸ ਵਾਸਤੇ ਲੜਨਾ ਪਊਗਾ। ਫੇਰ ਜੇ ਇਹ ਆਪਣੀ ਆਪਣੀ ਕੁਰਸੀ ਪਿੱਛੇ ਲੜਨ ਲੱਗੇ ਫੇਰ ਇਹਨਾਂ ਦਾ ਜਿਹੜਾ ਹੁਣ ਬਾਈ ਚ ਹਾਲ ਹੋਇਆ ਸੀ ਇਹੀ ਹਾਲ ਹੋਣਾ। ਜੇ ਇਹ ਸੰਗਠਨ ਮਤਲਬ ਸਖਤ ਜਾਂ ਏਕੇ ਦੇ ਨਾਲ ਨਾ ਇਹਨਾਂ ਨੇ ਤਿਆਰ ਕੀਤਾ ਫਿਰ ਇਹਨਾਂ ਦਾ ਇਹੀ ਹਾਲ ਹੋਊਗਾ। ਇਹਨਾਂ ਨੂੰ ਸਾਰਿਆਂ ਨੂੰ ਮਿਲ ਬੈਠ ਕੇ ਇਸ ਹਾਰ ਤੋਂ ਸਬਕ ਲੈਣਾ ਚਾਹੀਦਾ, ਕਿਉਂਕਿ ਆਸ਼ੂ ਇੱਕ ਪੁਰਾਣਾ ਲੀਡਰ ਹੈ, ਖਾਨਦਾਨੀ ਲੀਡਰ ਹੈ। ਜਦੋਂ ਉਹ ਬੰਦਾ ਹਾਰ ਗਿਆ, ਜਿਹੜੇ ਬੰਦੇ ਹੋਰਾਂ ਪਾਰਟੀਆਂ ਚੋਂ ਸੱਦ ਕੇ ਇਹ ਟਿਕਟ ਦੇਣਗੇ ਫਿਰ ਉਹ ਬੰਦਿਆਂ ਨੇ ਜਿੱਤਣਾ ਨਹੀਂ, ਕਿਉਂਕਿ ਜ਼ਿਆਦੇ ਅੱਡੋ ਅੱਡ ਮਤਲਬ ਮੂੰਹ ਹੋਏ ਪਏ ਨੇ, ਕੋਈ ਕਿਸੇ ਗਰੁੱਪ ਨਾਲ, ਕੋਈ ਕਿਸੇ ਗਰੁੱਪ ਨਾਲ, ਕੋਈ ਕਿਸੇ ਗਰੁੱਪ ਨਾਲ। ਇੱਕ ਦੋ ਗਰੁੱਪ ਤਾਂ ਸਾਰੀਆਂ ਪਾਰਟੀਆਂ 'ਚ ਹੁੰਦੇ ਨੇ। ਪਹਿਲਾਂ ਤਾਂ ਗਰੁੱਪ ਬੀਜੇਪੀ 'ਚ ਨਹੀਂ ਹੁੰਦੇ ਸੀ, ਹੁਣ ਤਾਂ ਬੀਜੇਪੀ ਦੇ ਵਿੱਚ ਵੀ ਗਰੁੱਪ ਹੋਣ ਲੱਗੇ। ਗੱਲ ਕਰ ਕਾਂਗਰਸ ਨੂੰ ਇਹ ਗਰੁੱਪਬਾਜ਼ੀ ਖਤਮ ਕਰਕੇ ਇੱਕ ਝੰਡੇ ਦੇ ਥੱਲੇ ਇੱਕ ਬੰਦੇ ਦੇ ਨਾਂ ਤੇ ਇਹਨਾਂ ਨੂੰ ਵੋਟਾਂ ਮੰਗਣੀਆਂ ਪੈਣਗੀਆਂ, ਫੇਰ ਇਹਨਾਂ ਦੀ ਨਈਆ ਜਿਹੜੀ ਉਹ ਪਾਰ ਲੱਗੂਗੀ। ਨਹੀਂ ਇਹਨਾਂ ਨੂੰ ਇਹ ਫਿਰ ਦੋ ਹਜ਼ਾਰ ਬਾਈ ਵਾਲਾ ਇਤਿਹਾਸ ਫੇਰ ਦੁਹਰਾਉਣ ਨੂੰ ਤਿਆਰ ਹੋ ਜਾਣਗੇ ਜੇ ਇਸੇ ਤਰ੍ਹਾਂ ਹੀ ਚੱਲਦੇ ਰਹੇ।
ਚਲੋ ਰਜਿੰਦਰ ਸਿੰਘ, ਤੁਸੀਂ ਆਪਣੇ ਕੀਮਤੀ ਸਮੇਂ ਤੇ ਵਿਚਾਰ ਸਾਡੇ ਚੈਨਲ ਨੂੰ, ਸਾਡੇ ਲਾਈਵ ਮੁੱਦੇ ਦਿੱਤੇ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਸਰ।
ਧੰਨਵਾਦ।
ਸੋ ਦੋਸਤੋ, ਸਾਡੇ ਨਾਲ ਜੁੜੇ ਸੀ ਰਜਿੰਦਰ ਸਿੰਘ ਜੀ ਮਾਨਸਾ ਤੋਂ, ਜਿਨ੍ਹਾਂ ਨੇ ਆਪਣੇ ਇਸ ਮੁੱਦੇ ਸਾਨੂੰ ਵਿਚਾਰ ਦਿੱਤੇ ਕਿ ਤੁਹਾਨੂੰ ਦੱਸ ਦਈਏ ਸਾਡਾ ਜਿਹੜਾ ਮੁੱਦਾ ਸੀ ਕਿ ਚੋਣਾਂ ਹਾਰਨ ਤੋਂ ਬਾਅਦ ਜਿਹੜੇ ਭਾਰਤ ਆਸ਼ੂ ਭੂਸ਼ਣ ਨੇ ਆਸ਼ੂ ਨੇ ਉਹਨਾਂ ਦੇ ਸੁਰ ਬਦਲੇ ਨੇ, ਉਹਨਾਂ ਦੇ ਬੋਲ ਵਿਗੜੇ ਨੇ ਥੋੜਾ ਜਿਹਾ। ਉਹਨਾਂ ਨੇ ਗੱਲਾਂ ਗੱਲਾਂ ਵਿੱਚ ਇੱਕ ਇੰਟਰਵਿਊ ਦੇ ਵਿੱਚ ਆਪਣੇ ਹੀ ਮੰਤਰੀਆਂ ਤੇ ਸਵਾਲ ਖੜੇ ਕਰ ਦਿੱਤੇ ਨੇ, ਚਾਹੇ ਉਹ ਰਾਜਾ ਵੜਿੰਗ ਹੋਣ ਪੰਜਾਬ ਦੇ ਪ੍ਰਦੇਸ਼ ਕਾਂਗਰਸ ਪਾਰਟੀ ਦੇ ਪ੍ਰਧਾਨ, ਚਾਹੇ ਉਹ ਬਾਜਵਾ ਸਾਹਿਬ ਹੋਣ, ਤੇ ਉਹਨਾਂ ਨੇ ਜਿਹੜੇ ਸਵਾਲ ਖੜੇ ਕੀਤੇ, ਸਭ ਤੋਂ ਵੱਡਾ ਸਵਾਲ ਖੜਾ ਕੀਤਾ ਹੈ ਬੈਂਸ ਬ੍ਰਦਰਸ ਤੇ। ਉਹਨਾਂ ਨੇ ਕਿਹਾ ਕਿ ਬੈਂਸ ਦੀ ਪਾਰਟੀ ਦੇ ਵਿੱਚ ਕੋਈ ਜਗ੍ਹਾ ਹੀ ਨਹੀਂ ਬਣਦੀ, ਉਹਦੀ ਐਂਟਰੀ ਰਾਜਾ ਸਾਹਿਬ ਨੇ ਕਰਾਈ ਹੈ, ਉਹ ਰਾਜੇ ਦੇ ਰਿਸ਼ਤੇਦਾਰ ਨੇ, ਜਦ ਕਿ ਮੈਂ ਉਹਨਾਂ ਦੀ ਐਂਟਰੀ ਨੂੰ ਮੰਨਦਾ ਹੀ ਨਹੀਂ। ਉਹਨਾਂ ਨੇ ਇਹ ਵੀ ਕਿਹਾ ਕਿ ਇਸ ਇਸ ਹਾਰ ਨੂੰ ਮੈਂ ਸਬਕ ਲਾਂਗਾ, ਮੈਂ ਆਪਣੀ ਗਲਤੀ ਮੰਨਦਾ, ਇਹ ਹਾਰ ਮੇਰੇ ਕਰਕੇ ਹੋਈ ਹੈ, ਬਹੁਤ ਵੱਡੀ ਗੱਲ ਹੈ, ਇੱਕ ਨੇਤਾ ਆਪਣੀ ਹਾਰ ਨੂੰ ਮੰਨ ਰਿਹਾ। ਤਾਂ ਉਹਨਾਂ ਨੇ ਕਿਹਾ ਮੇਰੇ 'ਚ ਕੋਈ ਕਮੀਆਂ ਹੋਣੀਆਂ, ਮੈਂ ਉਹਨੂੰ ਦੂਰ ਕਰਾਂਗਾ, ਪਰ ਹਾਂ ਉਹਨਾਂ ਨੇ ਕਿਹਾ ਕਿ ਮੈਂ ਪਾਰਟੀ ਹਾਈ ਕਮਾਂਡ ਨਾਲ ਗੱਲ ਜ਼ਰੂਰ ਕਰਾਂਗਾ ਕਿ ਬੈਂਸ ਬ੍ਰਦਰ ਦੀ ਐਂਟਰੀ ਕਿਸ ਤਰ੍ਹਾਂ ਕਰਵਾਈ ਗਈ ਹੈ। ਹਾਲਾਂਕਿ ਬੈਂਸ ਬ੍ਰਦਰ ਤੁਹਾਨੂੰ ਐਂਟਰੀ ਦੱਸਦੀ ਹੈ ਕਿ ਰਾਹੁਲ ਗਾਂਧੀ ਦੇ ਵੱਲੋਂ ਕਰਵਾਈ ਗਈ ਹੈ, ਪਰ ਨਾਮ ਬਦਨਾਮ ਹੋ ਰਿਹਾ ਹੈ ਰਾਜਾ ਵੜਿੰਗ ਦਾ। ਹੁਣ ਦੇਖਦੇ ਹਾਂ, ਇਹ ਤਾਂ ਰਾਜਾ ਵੜਿੰਗ ਦਾ ਕੋਈ ਬਿਆਨ ਸਾਹਮਣੇ ਨਹੀਂ ਆਇਆ ਹੈ ਭਾਰਤ ਭੂਸ਼ਣ ਆਸ਼ੂ ਦੇ ਇਸ ਬਿਆਨ ਤੋਂ ਬਾਅਦ ਕੀ ਰਾਜਾ ਵੜਿੰਗ ਜਿਹੜੇ ਪੰਜਾਬ ਦੇ ਕਾਂਗਰਸ ਦੇ ਪ੍ਰਧਾਨ ਨੇ, ਉਹ ਐਕਸ਼ਨ ਲੈਣਗੇ ਜਾਂ ਨਹੀਂ, ਇਹ ਦੋਸਤੋ ਆਉਣ ਵਾਲਾ ਸਮਾਂ ਦੱਸੇਗਾ। ਜੋ ਵੀ ਬਿਆਨ ਆਏਗਾ, ਜੋ ਵੀ ਅਗਲਾ ਤੱਥ ਹੋਏਗਾ, ਕਿ ਕਾਂਗਰਸ ਪਾਰਟੀ ਅਗਲੇ ਚੋਣਾਂ ਵਿੱਚ ਐਦਾਂ ਹੀ ਰਹੇਗੀ ਟੁੱਟਦੀ ਜਾਂ ਫਿਰ ਸਾਹਮਣੇ ਆਏਗੀ ਏਕਤਾ ਇਹਨਾਂ ਦੀ, ਇਹ ਆਉਣ ਵਾਲਾ ਸਮਾਂ ਦੱਸੇਗਾ। ਜੋ ਵੀ ਹੋਏਗਾ ਤੁਹਾਨੂੰ ਸਭ ਤੋਂ ਪਹਿਲਾਂ ਦਿਖਾਵਾਂਗੇ aone punjabi tv ਤੇ। ਤੇ ਦੋਸਤੋ ਇਹ ਸਾਡਾ ਸ਼ਾਮ ਦਾ ਲਾਈਵ ਦਾ ਪ੍ਰੋਗਰਾਮ ਸੀ, ਮੈਂ ਤੁਹਾਡੇ ਨਾਲ ਜਲਦੀ ਜੁੜਾਂਗਾ ਕੋਈ ਹੋਰ ਲਾਈਵ ਦਾ ਪ੍ਰੋਗਰਾਮ ਲੈ ਕੇ। ਉੱਤੇ ਤੁਸੀਂ ਦੇਖਦੇ ਰਹੋ aone punjabi tv ਤੇ ਚੱਲਦੀਆਂ ਹੋਰ ਖਬਰਾਂ। ਤੇ ਦੋਸਤੋ ਮੈਨੂੰ ਦਿਓ ਫਿਲਹਾਲ ਦੇ ਲਈ।